Mayanak ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜੋ ਕਿ ਆਪਣੀ ਵੀਡੀਓਜ਼ ਅਤੇ ਵਲੌਗਜ਼ ਕਰਕੇ ਹਮੇਸ਼ਾ ਚਰਚਾ ਵਿੱਚ ਰਹਿੰਦਾ ਹੈ। ਹੁਣ ਉਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਉਸ ਦੀ ਵੀਡੀਓ ਹੇਠ ਕਾਫੀ ਕਮੈਂਟਸ ਕੀਤੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, Mayanak ਦੇ ਰਿਸ਼ਤਾ Himani ਨਾਂ ਦੀ ਕੁੜੀ ਨਾਲ ਸੀ। ਉਹਨਾਂ ਦਾ ਰਿਲੇਸ਼ਨ ਕਾਫੀ ਟਾਈਮ ਤੱਕ ਚੱਲਿਆ ਤੇ ਉਹਨਾਂ ਦੀ ਐਨਗੇਜਮੈਂਟ ਵੀ ਹੋ ਚੁੱਕੀ ਸੀ, ਪਰ ਕਿਸੇ ਵਜ੍ਹਾ ਕਰਕੇ ਲਗਭਗ 1 ਸਾਲ ਪਹਿਲਾਂ ਉਹਨਾਂ ਵਿੱਚ ਕੋਈ ਗੱਲ ਨੂੰ ਲੈ ਕੇ ਅਣਬਣ ਹੋ ਗਈ ਤੇ ਫਿਰ ਉਹਨਾਂ ਦਾ ਬ੍ਰੇਕਅਪ ਵੀ ਹੋ ਗਿਆ ਸੀ। ਉਸ ਤੋਂ ਬਾਅਦ ਦੋਨੋਂ ਅਲੱਗ-ਅਲੱਗ ਵੀਡੀਓ ਪਾ ਰਹੇ ਸਨ, ਪਰ 10-12 ਦਿਨ ਪਹਿਲਾਂ Mayanak LIVE ਆਇਆ ਸੀ ਤੇ ਉਸਨੇ ਦੱਸਿਆ ਕਿ Himani ਦਾ ਵਿਆਹ ਹੋ ਚੁੱਕਿਆ ਹੈ। ਇਹ ਗੱਲ ਕਰਦੇ ਹੋਏ ਉਸ ਦੀਆਂ ਅੱਖਾਂ ਵਿੱਚ ਦੁੱਖ ਤੇ ਗਮ ਸਾਫ਼ ਦਿਖ ਰਿਹਾ ਸੀ। ਪਿਛਲੇ ਕੁਝ ਸਮੇਂ ਤੋਂ Mayanak ਆਪਣੇ ਵਲੌਗਸ ਵੀ ਨਹੀਂ ਪਾ ਰਿਹਾ ਸੀ, ਪਰ ਕੱਲ੍ਹ ਦੇ ਦਿਨ Mayanak ਨੇ ਆਪਣੇ ਚੈਨਲ ਤੇ ਇੱਕ ਨਵਾਂ ਵਲੌਗ ਪਾਇਆ, ਜਿੱਥੇ ਉਸਨੇ ਲੋਕਾਂ ਦੇ ਕਈ ਸਵਾਲਾਂ ਦੇ ਜਵਾਬ ਦਿੱਤੇ ਤੇ ਉਹ ਕਹਿੰਦਾ, ਹਰ ਕੁੜੀ ਨੇ ਮੇਰੇ ਨਾਲ ਮਤਲਬ ਕੱਢ ਕੇ ਰਿਸ਼ਤਾ ਤੋੜ ਦਿੱਤਾ। Himani ਨੇ ਵੀ ਇਹੀ ਕੀਤਾ। ਮੈਂ ਤਾਂ ਸੱਚੇ ਦਿਲੋਂ ਪਿਆਰ ਕੀਤਾ ਸੀ, ਪਰ ਹੁਣ ਕੁੜੀਆਂ ਤੇ ਮੇਰਾ ਭਰੋਸਾ ਹੀ ਉੱਠ ਗਿਆ ਹੈ। ਹੁਣ ਮੈਂ ਇਕੱਲਾ ਹੀ ਰਹਿਣਾ ਚਾਹੁੰਦਾ ਹਾਂ। Mayanak ਨੇ ਇਸ ਵਲੌਗ ਵਿੱਚ ਹੋਰ ਵੀ ਕਈ ਗੱਲਾਂ ਸ਼ੇਅਰ ਕੀਤੀਆਂ, ਜੋ ਤੁਹਾਨੂੰ ਜ਼ਰੂਰ ਸੁਣਨੀਆਂ ਚਾਹੀਦੀਆਂ ਨੇ। ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਬੰਦਾ ਸੱਚੇ ਦਿਲੋਂ ਪਿਆਰ ਕਰਦਾ ਹੋਵੇ, ਉਹਦੇ ਪਿਆਰ ਦੀ ਕਦਰ ਕਰਨੀ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਇਨਸਾਨ ਹੀ ਤੁਹਾਨੂੰ ਹਰ ਖੁਸ਼ੀ ਦੇ ਸਕਦੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੀ ਕੀ ਰਾਏ ਹੈ। ਅਤੇ ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।